ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਮਿਸ਼ਨ 100% ਦੀ ਆਨਲਾਈਨ ਤਿਆਰੀ ਦੇ ਵਿੱਚ। ਅੱਜ ਅਸੀਂ ਕਰਾਂਗੇ ਜਮਾਤ ਦੂਜੀ, ਵਿਸ਼ਾ ਗਣਿਤ ਅਤੇ ਅਧਿਆਇ 5 ਆਕ੍ਰਿਤੀਆਂ ਦੇ ਨਾਲ ਸੰਬੰਧਿਤ ਕੁਝ ਬਹੁ ਵਿਕਲਪੀ ਸਵਾਲ। ਆਓ ਕਰੀਏ। ਪਿਆਰੇ ਬੱਚਿਓ, ਸਾਡਾ ਪਹਿਲਾ ਸਵਾਲ ਹੈ, ਇਹ ਆਕ੍ਰਿਤੀ ਕਿਹੜੀ ਹੈ? ਚਾਰ ਵਿਕਲਪ ਹਨ: ਊੜਾ ਸ਼ੰਕੂ, ਐੜਾ ਬੇਲਣ, ਈੜੀ ਕਣਾਵ ਤੇ ਸੱਸਾ ਕੋਈ ਵੀ ਨਹੀਂ। ਤਾਂ ਪਿਆਰੇ ਬੱਚਿਓ, ਸਿਲੰਡਰ ਦੇ ਆਕਾਰ ਦੀ ਇਸ ਆਕ੍ਰਿਤੀ ਨੂੰ ਬੇਲਣ ਆਖਦੇ ਹਨ। ਤਾਂ ਅਸੀਂ ਆੜਾ ਵਿਕਲਪ ਚੁਣਾਂਗੇ ਅਤੇ ਠੀਕ ਦਾ ਨਿਸ਼ਾਨ ਲਗਾਵਾਂਗੇ। ਸਾਡਾ ਦੂਜਾ ਸਵਾਲ ਹੈ, ਕਿਸ ਆਕ੍ਰਿਤੀ ਦੇ 6 ਤਲ ਹੁੰਦੇ ਹਨ? ਪਿਆਰੇ ਬੱਚਿਓ, ਸੋਚੋ ਉਹ ਕਿਹੜੀ ਆਕ੍ਰਿਤੀ ਹੈ ਜਿਸ ਦੇ 6 ਤਲ ਹੁੰਦੇ ਹਨ? ਦੁਹਰਾਈ ਦੇ ਵਿੱਚ ਵੀ ਅਸੀਂ ਪੜ੍ਹਿਆ ਹੈ ਕਿ ਘਣ ਅਤੇ ਕਣਾਵ ਆਕ੍ਰਿਤੀ ਦੇ 6 ਤਲ ਹੁੰਦੇ ਹਨ। ਤਾਂ ਦਿੱਤੇ ਵਿਕਲਪਾਂ ਦੇ ਵਿੱਚੋਂ ਅਸੀਂ ਦੇਖਣਾ ਹੈ ਕਿ ਘਣ ਜਾਂ ਕਣਾਵ ਕਿਹੜਾ ਵਿਕਲਪ ਹੈ। ਜੀ ਹਾਂ, ਈੜੀ ਵਿਕਲਪ ਹੈ ਕਣਾਵ। ਅਸੀਂ ਉਸ ਨੂੰ ਚੁਣਨਾ ਹੈ ਅਤੇ ਠੀਕ ਦਾ ਨਿਸ਼ਾਨ ਲਗਾਉਣਾ ਹੈ। ਤੀਸਰਾ ਸਵਾਲ ਹੈ, ਇਹ ਕਿਸ ਦੀ ਉਦਾਹਰਣ ਹੈ? ਪਿਆਰੇ ਬੱਚਿਓ, ਗੋਲ ਆਕ੍ਰਿਤੀ ਕਿਸ ਦੀ ਉਦਾਹਰਣ ਹੁੰਦੀ ਹੈ? ਬਿਲਕੁਲ ਸਹੀ, ਇਹ ਗੋਲੇ ਦੀ ਉਦਾਹਰਣ ਹੁੰਦੀ ਹੈ। ਅਸੀਂ ਗੋਲੇ ਵਾਲੇ ਵਿਕਲਪ ਨੂੰ ਚੁਣਨਾ ਹੈ, ਆੜਾ ਵਿਕਲਪ ਅਤੇ ਠੀਕ ਦਾ ਨਿਸ਼ਾਨ ਲਗਾਉਣਾ ਹੈ। ਪਿਆਰੇ ਬੱਚਿਓ, ਚੌਥਾ ਸਵਾਲ ਹੈ, ਸ਼ੰਕੂ ਦੇ ਡੈਸ਼ ਤਲ, ਡੈਸ਼ ਕਿਨਾਰੇ ਅਤੇ ਡੈਸ਼ ਸਿਖਰ ਹੁੰਦੇ ਹਨ। ਅਸੀਂ ਦੁਹਰਾਈ ਦੇ ਵਿੱਚ ਪੜ੍ਹਿਆ ਹੈ ਕਿ ਸ਼ੰਕੂ ਦੇ ਦੋ ਤਲ, ਇੱਕ ਕਿਨਾਰਾ ਅਤੇ ਇੱਕ ਸਿਖਰ ਹੁੰਦਾ ਹੈ। ਅਸੀਂ ਆੜਾ ਵਿਕਲਪ ਚੁਣਾਂਗੇ ਅਤੇ ਠੀਕ ਦਾ ਨਿਸ਼ਾਨ ਲਗਾਵਾਂਗੇ। ਸਾਡਾ ਪੰਜਵਾਂ ਸਵਾਲ ਹੈ, ਇਸ ਤਿੰਨ ਪਸਾਰੀ ਆਕ੍ਰਿਤੀ ਦਾ ਕੀ ਨਾਂ ਹੈ? ਤਿੰਨ ਪਸਾਰੀ ਆਕ੍ਰਿਤੀ ਬਿਲਕੁਲ ਕਣਾਵ ਦੀ ਤਰ੍ਹਾਂ ਲੱਗ ਰਹੀ ਹੈ ਤੇ ਇਸ ਵਿੱਚ ਅਸੀਂ ਆੜਾ ਵਿਕਲਪ ਕਣਾਵ ਨੂੰ ਚੁਣਨਾ ਹੈ ਅਤੇ ਠੀਕ ਦਾ ਨਿਸ਼ਾਨ ਲਗਾਉਣਾ ਹੈ। ਛੇਵਾਂ ਸਵਾਲ ਹੈ, 8 ਸਿਖਰਾਂ ਵਾਲੀ ਤਿੰਨ ਪਸਾਰੀ ਆਕ੍ਰਿਤੀ ਕਿਹੜੀ ਹੈ? ਪਿਆਰੇ ਬੱਚਿਓ, ਤੁਸੀਂ ਦੁਹਰਾਈ ਦੇ ਵਿੱਚ ਪੜ੍ਹ ਚੁੱਕੇ ਹੋ ਕਿ ਘਣ ਅਤੇ ਕਣਾਵ ਉਹ ਆਕ੍ਰਿਤੀ ਹੈ ਜਿਸ ਦੇ 8 ਸਿਖਰ ਹੁੰਦੇ ਹਨ। ਤਾਂ ਅਸੀਂ ਦਿੱਤੇ ਵਿਕਲਪਾਂ ਦੇ ਵਿੱਚੋਂ ਘਣ ਜਾਂ ਕਣਾਵ ਨੂੰ ਲੱਭਣਾ ਹੈ ਅਤੇ ਚੁਣਨਾ ਹੈ। ਪਿਆਰੇ ਬੱਚਿਓ, ਸੱਸਾ ਵਿਕਲਪ ਕਣਾਵ ਹੈ, ਅਸੀਂ ਉਸ ਨੂੰ ਚੁਣਾਂਗੇ ਅਤੇ ਠੀਕ ਦਾ ਨਿਸ਼ਾਨ ਲਗਾਵਾਂਗੇ। ਸੱਤਵਾਂ ਸਵਾਲ ਹੈ, ਕਿਸ ਆਕ੍ਰਿਤੀ ਦਾ ਕੋਈ ਕਿਨਾਰਾ ਅਤੇ ਸਿਖਰ ਨਹੀਂ ਹੁੰਦਾ? ਪਿਆਰੇ ਬੱਚਿਓ, ਕੋਈ ਵੀ ਗੋਲ ਚੀਜ਼ ਜਿਸ ਦਾ ਕਦੇ ਕੋਈ ਕਿਨਾਰਾ ਅਤੇ ਸਿਖਰ ਨਹੀਂ ਹੋਵੇਗਾ, ਤਾਂ ਅਸੀਂ ਊੜਾ ਵਿਕਲਪ ਗੋਲੇ ਨੂੰ ਚੁਣਨਾ ਹੈ ਤੇ ਠੀਕ ਦਾ ਨਿਸ਼ਾਨ ਲਗਾਉਣਾ ਹੈ। ਅੱਠਵਾਂ ਸਵਾਲ ਹੈ, ਤੁਹਾਡੇ ਬਸਤੇ ਵਿੱਚ ਕਿਤਾਬ ਕਿਹੜੀ ਆਕ੍ਰਿਤੀ ਹੈ? ਪਿਆਰੇ ਬੱਚਿਓ, ਤੁਹਾਨੂੰ ਪਤਾ ਹੈ ਕਿ ਕਿਤਾਬ ਬਿਲਕੁਲ ਕਣਾਵ ਦੇ ਨਾਲ ਮੇਲ ਖਾਂਦੀ ਵਸਤੂ ਹੈ, ਤਾਂ ਅਸੀਂ ਕਣਾਵ ਵਾਲਾ ਆੜਾ ਵਿਕਲਪ ਚੁਣਾਂਗੇ ਅਤੇ ਠੀਕ ਦਾ ਨਿਸ਼ਾਨ ਲਗਾਵਾਂਗੇ। ਪਿਆਰੇ ਬੱਚਿਓ, ਉਮੀਦ ਹੈ ਤੁਹਾਨੂੰ ਅੱਜ ਦਾ ਕਰਵਾਇਆ ਗਿਆ ਇਹ ਕੰਮ ਚੰਗੀ ਤਰ੍ਹਾਂ ਸਮਝ ਆ ਗਿਆ ਹੈ ਅਤੇ ਹੁਣ ਤੁਸੀਂ ਇਹਨਾਂ ਬਹੁਵਿਕਲਪੀ ਸਵਾਲਾਂ ਨੂੰ ਘਰ ਵਿੱਚ ਹੱਲ ਕਰੋਗੇ। ਮਿਸ਼ਨ 100% ਵਿੱਚ ਆਉਣ ਵਾਲੇ ਇਹਨਾਂ ਸਵਾਲਾਂ ਦੇ ਲਗਾਤਾਰ ਅਭਿਆਸ ਕਰਨ ਨਾਲ ਤੁਸੀਂ ਵਧੀਆ ਅੰਕ ਲੈ ਸਕਦੇ ਹੋ। ਆਓ ਮਿਸ਼ਨ 100% ਨੂੰ ਕਾਮਯਾਬ ਬਣਾਈਏ ਅਤੇ ਆਪਣੀ ਹਾਜ਼ਰੀ ਨੂੰ 100% ਯਕੀਨੀ ਬਣਾਈਏ। ਧੰਨਵਾਦ।